ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡੇ ਆਪਣੇ ਫਿਓਨਾ ਸੈਮ ਜੈਵੋ ਇਬਾਦਤ ਦੇ ਚੈਨਲ ਤੇ। ਤੇ ਇਬਾਦਤ ਸਵੇਰੇ ਸਵੇਰੇ ਕਰਦੀ ਪਈ ਆ ਜੀ ਪੜ੍ਹਾਈਆਂ ਲਿਖਾਈਆਂ। ਇਹ ਲੱਗੀ ਹੋਈ ਆ ਪੇਂਟ ਦੇ ਦੁਆਲੇ, ਇਹਨੇ ਕਰਨੀ ਆ ਡਰਾਇੰਗ। ਡਰਾਇੰਗ ਆਰਟਿਸਟ, ਆਰਟਿਸਟ, ਆਰਟਿਸਟ ਸਾਡੀ ਭੋਲੂ ਕਾਕਾ ਸਾਡਾ ਇਬਾਦਤ ਜੀ। ਭੋਲੂ ਕਾਕੇ, ਇਬਾਦਤ ਜੀ, ਭੋਲੂ ਕਾਕੇ, ਓਏ ਭੋਲੂ ਕਾਕੇ। ਤੇ ਜੈਵੂ ਲੱਗੀ ਹੋਈ ਆ ਜੀ ਖੇਲਣ ਬਾਹਰ। ਤੇ ਆਪਾਂ ਅੱਜ ਜਾਣਾ ਹੈ ਜੀ ਜੈਵੂ ਦਾ ਸਕੂਲ ਦੇਖਣ। ਤੇ ਸੈਮ ਜੀ ਅਜੇ ਸੁੱਤੇ ਪਏ, ਆਪਾਂ ਉਹਨਾਂ ਨੂੰ ਉਠਾਲਦੇ ਪਏ ਕਿ ਉੱਠ ਜੋ, ਉੱਠ ਜੋ, ਉੱਠ ਜੋ। ਤੇ ਮੈਂ ਸਭ ਤੋਂ ਪਹਿਲਾਂ ਕੱਢ ਲਵਾਂ ਨਿਆਣਿਆਂ ਦੇ ਕੱਪੜੇ। ਕੱਪੜੇ ਕੱਢਣ ਤੋਂ ਬਾਅਦ ਲੈ ਕੇ ਆਵਾਂ ਮੈਂ ਜੈਵੂ ਨੂੰ ਕਿ ਆ ਜਾ ਜੈਵੂ, ਹੋ ਜਾਈਏ ਤਿਆਰ। ਗਲੀ 'ਚ ਖੇਲਣ ਲੱਗੀ ਹੋਈ ਹੈ, ਵੈਸੇ ਤਾਂ ਬੈਠੇ ਹੋਏ ਆ ਬੀਬੀ, ਤੇ ਕੋਈ ਡਰ ਤਾਂ ਉਦਾਂ ਨਹੀਂ ਹੈਗਾ ਜੀ। ਕੱਪੜੇ ਕੱਢੀਏ ਪਹਿਲਾਂ, ਕੱਪੜੇ, ਕੱਪੜੇ, ਫਿਰ ਦੇਖੀਏ ਕੀ ਪਾਉਣਾ ਆ, ਡਿਸਾਈਡ ਕਰਦੇ ਆ। ਮੈਂ ਸੂਟ ਪਾ ਲਿਆ ਆ, ਕਿਤੇ ਜਾਣਾ ਆਣਾ ਹੁੰਦਾ ਨਾ ਤਾਂ ਬਹੁਤ ਔਖਾ ਹੁੰਦਾ ਬੱਚਿਆਂ ਦੇ ਨਾਲ। ਹੁਣ ਮੰਜੇ ਉੱਤੇ ਰੱਖੇ ਆ ਸਾਰੇ ਕੱਪੜੇ ਕੱਢ ਕੇ ਆਪਾਂ, ਤੇ ਜੈਵਿਕ ਇਬਾਦਤ ਦੇ ਵੀ ਕੱਪੜੇ ਕੱਢ ਲਏ ਆ। ਤੇ ਉਹ ਦੇਖੋ ਕਿੱਦਾਂ ਸ਼ੂਜ਼ ਪਾਉਣ ਲੱਗੀ ਆ। ਇਹਦੇ ਹੁਣ ਪਾ ਦੇਵਾਂ ਮੈਂ ਕੱਪੜੇ ਇਬਾਦਤ ਦੇ, ਬਾਅਦ ਚੋਂ ਆਪਾਂ ਤਿਆਰ ਕਰਾਂਗੇ ਜੈਵੂ ਨੂੰ। ਤੇ ਮੈਂ ਕਰੀਮ ਕਰੂਮ ਲਾ ਕੇ ਚੱਜ ਨਾਲ ਫਟਾਫਟ ਤਿਆਰ ਹੋਵਾਂ, ਕਿਉਂਕਿ ਟਾਈਮ ਬਹੁਤ ਥੋੜਾ ਆ। ਜੈਵੂ, ਇਬਾਦਤ ਤਾਂ ਤਿਆਰ ਹੋ ਗਈ ਆ, ਤੂੰ ਵੀ ਤਿਆਰ ਹੁੰਦੀ ਪਈ ਹੈ ਨਾ। ਮੰਜੇ ਉੱਤੇ ਸਾਰੇ ਆਪਾਂ ਕੱਪੜੇ ਰੱਖੇ ਹੋਏ ਆ, ਮੈਂ ਚੱਕਣੇ ਆ, ਇਹਨਾਂ ਨੂੰ ਤਿਆਰ ਕਰਦੀ ਸੀ। ਜੈਵੂ, ਹੁਣ ਤੁਸੀਂ ਕੀ ਕਰਨਾ? ਜੈਵੂ, ਕੀ ਕਰਨਾ ਹੁਣ ਤੁਸੀਂ?
ਮੇਕਅਪ।
ਕੀ ਕਰਨਾ?
ਮੇਕਅਪ।
ਕੀ?
ਮੇਕਅਪ।
ਪਿਕਅਪ? ਮੇਕਅਪ ਹੁੰਦਾ, ਉੱਤੇ ਨੂੰ ਮੂੰਹ ਕਰੋ। ਕਿਉਂ ਨਾ ਮੇਕਅਪ ਕਰਦੀ ਪਈ? ਬੇਬੀ ਕਰੀਮ ਆ ਹਿਮਾਲਿਆ ਦੀ ਬੱਚਿਆਂ ਵਾਲੀ, ਉਹ ਲਗਾਉਂਦੀ ਪਈ ਆ। ਇਹਨੂੰ ਲੱਗਦਾ ਕਿ ਮੈਂ ਇਹਦੇ ਮੇਕਅਪ ਕਰਦੀ ਪਈ ਆ। ਅੱਛਾ, ਆਹ ਫੇਸਿਸ ਕੈਨੇਡਾ ਦੀ ਨਹੀਂ ਲਾਉਣੀ ਆਪਾਂ। ਤੁਸੀਂ ਇੱਧਰ ਕਰੋ, ਬੱਬਾ ਕਰੋ। ਬਸ ਕਰੋ ਮਾਂ ਮੇਰੀ, ਬਸ ਕਰ। ਇੰਨੀ ਸੋਹਣੀ ਲੱਗਦੀ ਪਈ ਆ। ਬਸ ਬਹੁਤ ਹੋ ਗਏ ਮੇਕਅਪ, ਬਸ, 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 ਬਸ। ਓਏ, ਹੱਥਾਂ ਨੂੰ ਮਾਰ ਲਓ, ਹੱਥਾਂ ਨੂੰ। ਮੈਨੂੰ ਲਾ ਦੋ, ਮੈਨੂੰ ਲਾ ਦੋ, ਮੈਂ ਮੇਕਅਪ ਕਰ ਦਵਾਂ। ਹੈਂਡਸ ਕਰੋ, ਹੈਂਡਸ ਤੇ ਮੇਕਅਪ ਕਰ ਲਈਏ। ਹੈਂਡਸ ਤੇ ਮੇਕਅਪ, ਠੀਕ ਆ। ਹਾਂ ਤੇਰਾ। ਚਲੋ ਜੀ, ਹੈਂਡਸ ਤੇ ਵੀ ਮੇਕਅਪ ਹੋ ਗਿਆ ਜੀ। ਰੁਕੋ, ਮੈਂ ਖੋਲਦੀ ਹਾਂ। ਖੁੱਲਦਾ ਨਹੀਂ ਪਿਆ। ਫੋਨ ਫੜੋ, ਮੰਮਾ ਦਾ ਵਲੌਗ ਬਣਾਓ ਇਦਾਂ ਕਰਕੇ। ਹਾਏ ਨਹੀਂ, ਕੈਮਰੇ ਉੱਤੇ ਹੱਥ ਆ। ਇਦਾਂ ਵਲੌਗਿੰਗ ਵੀ ਨਹੀਂ ਕਰਨੀ ਆਉਂਦੀ ਨਾ ਤੁਹਾਨੂੰ, ਫੇਰ ਤਾਂ ਗਲਤ ਗੱਲ ਆ, ਫੇਰ ਵਲੌਗਰ ਕਿੱਦਾਂ ਬਣਨਾ ਹੈ?
ਆਲੋ।
ਆ ਲਓ ਕਹਿੰਦੀ, ਮੈਂ ਵਲੌਗਿੰਗ ਕਰ ਲਈ, ਹੁਣ ਤੁਸੀਂ ਕਰ ਲਓ। ਚਲੋ ਲਿਪਸਟਿਕ ਲਾ ਲਈਏ। ਆ ਦੇਖੋ, ਤਿਆਰ ਹੁੰਦੀ ਪਈ ਜੈਵੂ ਕਾਕਾ। ਇੱਧਰ ਦੇਖੋ, ਸਕੂਲ ਦੇਖਣ ਚੱਲੇ ਤੇਰਾ, ਕਿਤੇ ਫੈਸ਼ਨ ਸ਼ੋਅ ਤੇ ਨਹੀਂ ਚੱਲੇ ਹੈਗੇ। ਜੈਵੂ ਬਸ ਕਰ, ਨੋ ਨੋ, ਉਹਨਾਂ ਟੀਚਰ ਨੇ ਬੋਲਣਾ ਤੈਨੂੰ, ਕਹਿੰਦਾ ਇੰਨਾ ਮੇਕਅਪ ਕਰਕੇ ਲਾ, ਇੰਨਾ ਹੀ ਮੇਕਅਪ ਕਰਕੇ ਸਕੂਲ ਭੇਜਣਾ ਬੱਚੇ ਨੂੰ।
ਇੱਧਰ, ਇੱਧਰ, ਇੱਧਰ ਮੂੰਹ ਕਰੋ। ਲਾਲੀ ਚੈੱਕ ਕਰੋ ਮੂੰਹ ਦੀ। ਕਾਕਾ ਗੋਰਾ ਹੀ ਆ। ਚਲੋ ਬਸ, ਸ਼ੂਜ਼ ਪਾ ਲਓ ਹੁਣ, ਬਸ ਕਰੋ, ਬਸ ਕਰੋ, ਮੇਕਅਪ ਹੋ ਗਿਆ ਮੇਕਅਪ। ਇਹ ਵਾਲਾ ਮੇਕਅਪ ਕਰ ਲਿਆ, ਆ ਵੀ ਕਰ ਲਿਆ ਮੇਕਅਪ, ਆ ਵੀ ਲਾ ਲਈ ਆ। ਹੁਣ ਸ਼ੂਜ਼ ਪਾ ਲਓ, ਗੱਲ ਸੁਣੋ ਮੇਰੀ, ਸ਼ੂਜ਼ ਪਾ ਲਓ। ਉਹ ਡਿੱਗੀ, ਉਹ ਢੱਕਣ ਡਿੱਗ ਗਿਆ ਉਹਦਾ ਤੇਰੇ ਮੇਕਅਪ ਦਾ। ਆਏ ਰੱਬਾ, ਮੇਕਅਪ ਬਹੁਤ ਕਰਨੇ ਹੁੰਦੇ। ਜੈਵੋ, ਖਰਾਬ ਨਾ ਕਰ ਦਮੀ। ਸ਼ੂਜ਼ ਪਾ ਦਈਏ ਹੁਣ ਤੇਰੇ?
ਨਾ।
ਹੈ? ਇਹਨੂੰ ਲਾ ਦੋ, ਢੱਕਣ ਲਾ ਦੋ ਇਹਨੂੰ, ਢੱਕਣ ਲਾਓ। ਬਸ ਕਰੋ, ਲੱਗ ਗਈ ਆ, ਬਸ ਕਰੋ, ਬਸ ਕਰੋ, ਲੱਗ ਗਈ ਆ। ਉਹ ਹੋ ਗਿਆ ਮੇਕਅਪ ਭੈਣੇ, ਲੈ ਫੜ, ਥੋੜਾ ਜਿਹਾ ਲੈ ਲਾ, ਹੱਥਾਂ ਤੇ ਲਾ ਲਾ, ਹੱਥਾਂ ਤੇ। ਹੱਥ ਭਾਵੇਂ ਧੋਤੇ ਨਹੀਂ, ਕਾਲੇ ਪੀਲੇ ਹੱਥ ਆ। ਚੱਲ ਚਲੋ ਬਸ, ਚਲੋ। ਰੁਕ ਜਾ, ਮੈਂ ਨਾ ਪਹਿਲਾਂ ਮੇਕਅਪ ਦਾ ਸਮਾਨ ਚੱਕ ਕੇ ਰੱਖਾਂ, ਫਿਰ ਇਹਦੇ ਉਹ ਪਾ ਦੇਵਾਂ ਸ਼ੂਜ਼, ਜਰਾਬਾਂ ਲਿਆ ਕੇ। ਹਾਂ, ਹੱਥਾਂ ਤੇ ਲਾ ਲਓ, ਇੱਥੇ ਲਾ ਲਓ, ਇੱਥੇ ਲਾ ਲਓ ਬਾਹਾਂ ਤੇ ਕਰੀਮ। ਹਾਂ, ਚਲੋ ਜੀ, ਮੇਕਅਪ ਡਨ ਆ ਜੈਵੂ ਦਾ। ਤਿਆਰ ਸ਼ਿਆਰ ਹੋ ਗਏ ਆ ਤੇ ਸੈਮ ਕਹਿੰਦੇ ਆਪਾਂ ਜਾਣਾ ਨਹੀਂ ਹੈਗਾ ਅੱਜ, ਕਿ ਮੇਰਾ ਸਿਰ ਬਹੁਤ ਦੁਖਦਾ ਪਿਆ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਚੱਲ ਜਾਂਗੇ। ਜੈਵਿਕਾ ਨੇ ਹੁਣ ਚੱਲ ਜਾਣਾ ਮੰਮੀ ਦੇ ਨਾਲ ਨਾਨਕੇ ਤੇ ਆਪਾਂ ਚੱਲੇ ਚਾਚੀ ਘਰੇ ਸਮਾਨ ਲੈਣ। ਸਮਾਨ ਲੈ ਕੇ ਆਏ ਹੋਏ ਆਂਟੀ ਇਦਾਂ ਜਿਹੜੇ ਪਿੰਡਾਂ ਪਿੰਡਾਂ ਵਿੱਚ ਨਹੀਂ ਘੁੰਮਦੇ ਹੁੰਦੇ, ਟੋਪਸ ਵਗੈਰਾ ਸਾਰਾ ਸਮਾਨ ਆ, ਉਹ ਦੇਖਦੇ ਆ ਜਾ ਕੇ। ਲੋ ਜੀ, ਸਮਾਨ ਲੈਂਦੇ ਹੋਏ ਆਪਾਂ ਝਾਂਜਰਾਂ ਪਸੰਦ ਆਈਆਂ ਸਾਨੂੰ, ਸੋਹਣੀਆਂ। ਆਂਟੀ ਜੀ, ਤੁਸੀਂ ਕਿੱਥੇ ਕਿੱਥੇ, ਕਿਹਦੇ ਕਿਹਦੇ ਪਿੰਡ ਘੁੰਮਦੇ ਹੁੰਦੇ, ਦੱਸ ਦੋ।
ਬਥੇਰੇ ਪਿੰਡਾਂ 'ਚ ਘੁੰਮਦੇ ਅਸੀਂ।
ਨਹੀਂ, ਆਪਣੇ ਕਿਹਦੇ ਪਿੰਡ? ਸ਼ਾਮ ਚੁਰਾਸੀ, ਕੋਟਲਾ, ਕੋਝਾ?
ਨੂਰਪੁਰ, ਕੋਟਲਾ, ਇੱਧਰ ਪਿੱਛੇ ਸਾਰੇ ਘੁੰਮਦੇ।
ਠੀਕ, ਆਂਟੀ ਤੋਂ ਸਾਰੇ ਜਣੇ ਸਮਾਨ ਜ਼ਰੂਰ ਲਿਓ, ਬਹੁਤ ਸੋਹਣਾ ਆ। ਆ ਵੀ ਆਂਟੀ, ਇੱਧਰ ਵੀ ਪਾ ਦਿਓ।
ਲਿਆ।
ਮੇਰੇ ਤੋਂ ਪੈਣਾ ਹੀ ਨਹੀਂ ਸੀ। ਆ ਲਓ, ਪਾ ਦਿਓ।
ਕਿਉਂ ਨਹੀਂ ਪੈਣਾ ਸੀ?
ਝਾਂਜਰਾਂ ਝਾਂਜਰਾਂ ਲੈਂਦੇ ਪਏ ਆ, ਸੋਹਣੀਆਂ ਲੱਗੀਆਂ। ਛਣ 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 ਕਰਦੇ। ਰੁਕ ਆਂਟੀ, ਮੈਂ ਲਾਉਂਦੀ ਆ। ਹਲੋ, ਹਲੋ। ਬਾਕੀ ਵੀ ਬਹੁਤ ਸਾਰਾ ਸਮਾਨ ਆ, ਇੱਕ ਇੱਕ ਕਰਕੇ ਤੁਹਾਨੂੰ ਨਾਲ ਸਮਾਨ ਦਿਖਾਉਂਦੇ ਆ।
ਉਹ ਦੇਖ।
ਉਹ ਲੱਗੀ ਹੋਈ ਸੰਤਰਾ ਖਾਣ।
ਰੋਡ ਦੇ ਉੱਤੇ।
ਖਰਾਬ ਕਰਦੇ ਖਰਾਬ। ਡਿਜ਼ਾਈਨ ਬਹੁਤ ਸੋਹਣਾ ਲੱਗਾ ਨਾ, ਡਿਜ਼ਾਈਨ ਸੋਹਣਾ ਆ ਨਾ ਇਹਦਾ। ਇਦਾਂ ਲੱਗਦੀ ਮੈਂ।
ਅੱਜ ਮੇਰੇ ਝਾਂਜਰਾਂ ਪਾਉਣ।
ਆਹੋ, ਤੇਰੇ ਝਾਂਜਰਾਂ ਪਵਾਉਂਦੇ ਆ, ਜੈਵੂ ਕਹਿੰਦੀ ਝਾਂਜਰਾਂ ਪਵਾਉਣੀਆਂ।
ਮੇਕਅਪ ਕਰਕੇ ਬਿਠਾ ਦੇਣਾ।
ਆ ਲਓ। ਲੋ ਜੀ, ਇਸ ਪੈਰ ਕਿੰਨੇ ਸੋਹਣੇ ਲੱਗਦੇ ਆ ਨਾ।
ਇਹਦੇ ਨਾਲ ਵਾਲੀਆਂ।
ਆ ਬੰਗਾ, ਅੱਛਾ, ਆ ਵੀ ਸੋਨੇ ਦੀਆਂ, ਸਾਰਾ ਕੁਝ ਸੋਨੇ ਚਾਂਦੀ ਦਾ ਰੱਖਿਆ ਆਂਟੀ ਜੀ। ਠੀਕ ਆ। ਟੋਪਸ ਵੀ ਸੋਹਣੇ ਨੇ, ਡਿਜ਼ਾਈਨ ਸੋਹਣਾ। ਆਂਟੀ, ਉਹ ਵੀ ਡੱਬਾ ਦਿਖਾਓ ਜਿਹੜਾ ਤੁਸੀਂ ਪਹਿਲਾਂ ਦਿਖਾਇਆ ਸੀ।
ਕਿਹੜਾ, ਆਹ ਵਾਲਾ?
ਹਾਂਜੀ।
ਕਿਹੜਾ? ਉਹ ਪਹਿਲਾਂ ਮੈਂ ਦੇਖਿਆ।
ਲਿਪਸਟਿਕਾਂ ਵੀ ਆ।
ਆ ਵੀ ਟੋਪਸ ਆ ਵੀ ਬਹੁਤ ਸੋਹਣੇ ਸੋਹਣੇ ਆ।
ਬੋਤਲ ਚ ਚੱਕ ਕੇ।
ਇਹ ਤੂੰ ਅੱਜ ਸਕੂਲੇ ਨਹੀਂ ਗਈ?
ਆ ਗਈ।
ਆ ਗਈ, ਛੁੱਟੀ ਹੋ ਗਈ ਆ, ਟਾਈਮ ਸਿਰ ਹੀ ਹੋ ਜਾਂਦੀ ਆ।
ਦੁਪਹਿਰ ਨੂੰ ਬਾਅਦ ਹੋ ਗਿਆ।
ਤਾਈਆਂ ਮਕਾ ਬੈਠੀ ਮੈਂ ਤੈਨੂੰ ਅੱਜ ਸ਼ਾਇਦ ਮੈਂ ਕਦੀ ਛੁੱਟੀ।
ਜਾਵੋ, ਮੇਰਾ ਸੰਤਰਾ ਹੀ ਖਾਈ ਜਾਂਦੀ ਆ।
ਹਾਂ।
ਆ ਵੀ ਬਹੁਤ ਸੋਹਣੇ ਆ, ਸੋਹਣੇ ਆਂਟੀ ਜੀ, ਸੋਹਣੇ ਆ। ਲਿਪਸਟਿਕ ਵੀ ਹੈ ਨਾ ਤੁਹਾਡੇ ਤੋਂ?
ਬਈਆ ਕੰਚੀ ਚੱਕ ਲੈ, ਹੋਰ ਸਾਰੀਆਂ ਗੱਲਾਂ ਲੈ।
ਅਜੇ ਤੂੰ ਬਾਹੁਬਲੀ ਦੇਖ।
ਬਾਹੁਬਲੀ ਕੱਢ ਦੇਖੋ।
ਭੂਤਨੀ ਜੀ।
ਇਹ 'ਚ ਵੀ ਮੈਨੂੰ ਲੱਗਦਾ ਟੌਪਸ ਹੀ ਲੱਗਦੇ ਆ।
ਲੱਗਾ ਖੜਾ।
ਹੈ।
ਸਾਰੀ ਜਗ੍ਹਾ ਟੌਪਸ ਹੀ ਟੌਪਸ ਆ।
ਹਾਂ, ਪਰੀ ਕਿਤੇ ਕੰਨ ਬਣਾਏ ਹੁੰਦੇ ਤੂੰ ਸਿਰ ਖਾ ਲਾ।
ਸਹੀ ਗੱਲ, ਇਹਨੇ ਕਹਿਣਾ ਸੀ ਲੈ ਕੇ ਦੋ।
ਹਲੇ ਤਾਂ ਬਿੰਦੀਆਂ ਦਾ ਪੱਤਾ ਦਿੱਤਾ।
ਅੱਗੇ ਤਾਂ ਗੱਗੋ ਖਾਂਦੀ ਸੀ, ਹੁਣ ਇਹ ਖਾਂਦੀ ਹੈ। ਅੱਗੇ ਪਾਉਣੇ ਹੁੰਦੇ ਨਹੀਂ ਸੀ, ਹੁਣ ਵੀ ਲੈ ਲੈ ਰੱਖੀ ਜਾਣੇ।
ਮਿਹਨਤੀ ਤੇ ਕੌਣ ਚੂੜੇ ਨਹੀਂ ਹੈਗੇ ਨਾ, ਤਾਂ ਐਨ ਚੂੜੀਆਂ ਹੋਵੇ।
ਚੂੜੇ ਸੀਗੇ ਵਿਕ ਜਾਂਦੇ, ਮੈਂ ਤਾਂ ਲਿਆਣੇ ਸੀਗੇ ਇਹਦੇ।
ਹਾਏ, ਆ ਕਿੰਨਾ ਸੋਹਣਾ ਹਨਾ ਸੂਟ ਹੋਵੇ।
ਹਾਂ, ਇਹ ਲੜੀਆਂ ਵਾਲੇ ਸੋਹਣੇ ਲੱਗਦੇ ਆ ਜਿਹੜਾ ਪਿੱਛੇ ਹੁੰਦਾ ਨਾ।
ਹਾਂ, ਅੱਜ ਕੱਲ ਪਾਏ ਬਹੁਤ, ਹਾਂ, ਇਹ ਬਹੁਤ ਸੋਹਣੇ ਲੱਗਦੇ ਪਾਏ ਹੋਏ।
ਹਾਂ।
ਆ ਦੇ ਆ ਏਦਾਂ
ਆ ਵੀ ਸੋਹਣੇ ਆ।
ਪਰੀ ਤੂੰ ਏਦਾਂ ਹੀ ਰਹਿ, ਰੋਈ ਨਹੀਂ।
ਹਮ ਨੈਕਲੇਸ।
ਏਦਾਂ ਦੀਆਂ ਚੂੜੀਆਂ ਹੈਗੀਆਂ।
ਹਾਏ, ਇਹ ਆ ਸੋਹਣੇ ਆ।
ਆਹੋ।
ਆ ਮਾਲ ਪਤਾ ਆ ਸੋਹਣੇ ਆ।
ਇਹ ਆਹ ਦੇਖੀ ਵਧੀਆ ਆ। ਇਹ ਵਧੀਆ ਕੱਢੇ ਚੂੜੀਆਂ ਦੇ ਆਲੇ ਦੁਆਲੇ ਪਾਉਣ ਨੂੰ।
ਅੱਗੇ ਤੇ ਤੋਂ ਹੈਗੇ ਹੀ ਸੀਗੇ।
ਉਹ ਮੰਮੀ ਕਿਹੜਾ ਆਉਂਦੇ, ਉਹ ਤਾਂ ਹੁਣ ਟੁੱਟ ਟੁੱਟ ਗਏ।
ਲਓ, ਆ ਦਿਖਾਓ।
ਇਹ ਬਾਹੁਬਲੀ ਆ।
ਇਹ ਬਾਹੁਬਲੀ ਨਹੀਂ,
ਉਹ ਹੈ।
ਹਾਂ, ਕਿਹੜੇ?
ਇਹ ਆ ਬਾਹੁਬਲੀ, ਇਹ ਬਾਹੁਬਲੀ ਟੋਪਸ
ਅੱਛਾ ਅੱਛਾ।
ਏਦਾਂ ਲੱਗਦੇ ਆ।
ਆਹੋ, ਇਹ ਲੱਗਦੇ ਸੋਹਣੇ ਲੱਗਦੇ ਆ।
ਵਿਆਹ, ਹਾਂ, ਵਿਆਹ ਸ਼ਾਦੀ ਤੇ ਏਦਾਂ ਦੇ ਪਾਉਂਦੇ।
ਸੋਹਣੇ ਲੱਗਦੇ ਇਹ। ਫੜੋ ਵਲੌਗ, ਚਲੋ ਸ਼ੂਟਿੰਗ ਬਾਏ।
ਪਰੀ ਤਾਂ ਬੋਲ ਵੀ ਦੇਣਾ ਨਾ ਉਹ ਕੀਤਾ ਤਾਂ।
ਹਾਂ, ਬੋਲ ਇੱਕ ਦਿਨ ਬਣਾਇਆ ਸੀ ਨਾ। ਚਲੋ, ਕੀ ਲੈਣਾ? ਉਹ ਰੋਪਾ ਹੀ ਕਹਿੰਦੀ ਮੈਨੂੰ ਫੋਨ ਚਾਹੀਦਾ। ਬੜੇ ਦੇਖਦੇ ਪਏ ਆ।
ਕਿ ਦਾਦੀ ਕੜੀ ਦੇਖਦੀ ਆ ਏਦਾਂ ਕਹਿੰਦਾ। ਦੇਖੀ ਲੈ, ਲੈ ਹੁਣ ਦੇਖੀ।
ਹੁਣ ਤੇ ਕਿਤੇ ਸ਼ਾਂਤੀ ਪਾਈ ਹੋਈ ਆ। ਕੀ ਲੈਣਾ ਤੁਸੀਂ? ਫੋਨ ਲੈਣਾ, ਫੋਨ ਫੋਨ। ਸਾਰਾ ਕੁਝ ਪਾ ਪਾ ਕੇ ਦੇਖੀ। ਚਲੋ, ਹੈ ਸਮਾਨ ਸੋਹਣਾ ਆਂਟੀ।
ਲਿਆ ਮੈਂ ਬਣਾ
ਕੀ ਲੈਣਾ? ਲੈ ਲਓ, ਲੈ ਲਓ, ਲਿਆ ਦੇਈਏ ਫੋਨ, ਚਾਹੇ ਨੂੰ ਫੋਨ ਦੇਈਏ।
ਆ ਪੱਕੀਆਂ।
ਪੱਕੀ ਆ ਨਾ ਅੱਜ? ਦਿਓ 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 ਫੋਨ ਦਿਓ।
ਇਹ ਆਂਦੇ ਚ ਪਾ ਲਾ।
ਸਮਾਨ ਲੈ ਕੇ ਆਪਾਂ ਘਰੇ ਆ ਗਏ ਆ ਜੀ। ਹੁਣ ਕੱਪੜੇ ਧੋਣੇ ਲਾਉਣੇ ਆ। ਜੈਵਿਕਾ ਤਾਂ ਚਲ ਗਈ ਆਪਣੀ ਦਾਦੀ ਨਾਲ ਨਾਨਕਿਆਂ ਦੇ। ਤੇ ਆ ਜਾਣਾ ਉਹ ਤਾਂ ਸ਼ਾਮ ਨੂੰ ਜੈਵਿਕਾ ਨੇ। ਤੇ ਆਹ ਦੇਖੋ, ਭੋਲਾ ਕਾਕੇ ਨੂੰ ਮੈਂ ਦਿੱਤੇ ਹੋਏ ਆ ਸਕੈਚ, ਇਹਨਾਂ ਨੇ ਸਕੈਚ ਨਾ ਸਾਰੇ ਖਰਾਬ ਕਰ ਲੈਣੇ ਤੇ ਦੇਖਿਓ, ਊਂ ਕਰਦੀ ਫਿਰਦੀ ਆ। ਤੇ ਮੈਂ ਲਗਾਉਣ ਲੱਗੀ ਸੀ ਜੀ ਹੁਣ ਦੁੱਧ ਦਾ ਹਿਸਾਬ, ਕਿਉਂਕਿ ਟਾਈਮ ਹੋ ਗਿਆ ਆ, 7-8 ਤਰੀਕ ਹੋ ਗਈ ਆ। ਹਿਸਾਬ ਲਾ ਕੇ ਦੇਖੀਏ ਕਿੰਨੇ ਪੈਸੇ ਬਣਦੇ ਆ ਦੁੱਧ ਵਾਲੇ ਦੇ। ਫੇਰ ਆਪਾਂ ਰੋਟੀ ਖਾ ਕੇ ਹਟੀ ਸੀ, ਬਰੱਸ਼ ਕਰਾਂ ਤੇ ਦੁੱਧ ਉਬਾਲ ਕੇ ਰੱਖਿਆ, ਉਹਨੂੰ ਡੋਲੂ ਚ ਕੱਢ ਕੇ ਤੇ ਮੈਂ ਕੱਪੜੇ ਵਾਲੀ ਮਸ਼ੀਨ ਦੇਖਦੀ ਆ, ਲਾਉਂਦੇ ਅੱਜ। ਪਹਿਲਾਂ ਹਿਸਾਬ ਦੇਖੀਏ, ਦੱਸੀਏ ਤੁਹਾਨੂੰ ਕਿੰਨਾ ਬਣਿਆ ਸਾਡੇ ਦੁੱਧ ਦਾ ਬਿੱਲ। ਨਾਲ ਹਿਸਾਬ ਲਾ ਕੇ ਰੱਖ ਲਵਾਂ, ਫਿਰ ਦੇਖਦੇ ਆ, ਦੇਣਾ ਪੈਣਾ ਪੈਸੇ। ਦੁੱਧ ਦਾ ਹਿਸਾਬ ਆਪਣਾ ਲੱਗ ਚੁੱਕਾ ਹੈ ਜੀ। ਇਸ ਮਹੀਨੇ ਆਇਆ ਸਾਡਾ ਦੁੱਧ 2500 ਦਾ। ਤੇ ਦੱਸਿਓ ਤੁਹਾਡੇ ਕਿੰਨੇ ਰੁਪਏ ਕਿਲੋ ਦੁੱਧ ਮਿਲਦਾ? ਸਾਡੇ ਗਾਂ ਦਾ ਦੁੱਧ ਮਿਲਦਾ ਹੈ ਜੀ 50 ਰੁਪਏ ਕਿਲੋ। ਹਿਸਾਬ ਕਿਤਾਬ ਹੋ ਗਿਆ ਪੂਰਾ ਡਨ। ਤੇ ਆਪਾਂ ਲਾਇਆ ਹੁਣ 8 ਤਰੀਕ ਨੂੰ ਲਿਆ ਸੀ ਅੱਜ। 2-3 ਦਿਨ ਤਾਂ ਆਪਾਂ ਉੱਥੋਂ ਹੀ ਲਿਆਉਂਦੇ ਰਹੇ, ਦੁਕਾਨ ਤੋਂ ਦੁੱਧ ਲਿਆਉਂਦੇ ਰਹੇ ਆਪਾਂ। ਤੇ ਇਹ ਹਿਸਾਬ ਵੀ ਰੱਖਣਾ ਪੈਂਦਾ। ਦੇਖੋ, ਵਿਆਹ ਤੋਂ ਬਾਅਦ ਬੰਦਾ ਕਿੰਨਾ ਚੇਂਜ ਹੋ ਜਾਂਦਾ ਨਾ। ਸਾਰਾ ਹਿਸਾਬ ਸੌਦੇ ਦਾ, ਦੁੱਧ ਦਾ। ਡਾਇਰੀ ਲਾਈ ਹੁੰਦੀ ਮੈਂ ਤਾਂ ਕਾਪੀ, ਫਿਰ ਕਾਪੀ ਤੇ ਲਿਖ ਲੈਂਦੀ ਹੁੰਦੀ, ਫਿਰ ਵਧੀਆ ਰਹਿੰਦਾ ਆ। ਹਨਾ ਲੱਲੂ, ਇਦਾਂ ਹੁੰਦਾ ਆ। ਤੇ ਝਾਂਜਰਾਂ ਦੱਸਿਓ ਮੇਰੀਆਂ ਸੋਹਣੀਆਂ ਲੱਗਦੀਆਂ? ਇਹ ਕੁੜੀ ਨਾ ਮਿੰਟ ਵੀ ਮੇਰੇ ਬਿਨਾਂ ਨਹੀਂ ਰਹਿੰਦੀ ਹੈਗੀ। ਮੰਜੇ ਤੋਂ ਸਾਰੇ ਕੱਪੜੇ ਚੱਕ ਲਏ ਆ। ਦੇਖ ਲਓ, ਕਿਤੇ ਜਾਈਏ ਨਾ ਤਾਂ ਇੱਕ ਦੋ ਦਿਨ ਲੱਗ ਜਾਂਦੇ ਕੱਪੜੇ ਚੱਕਣ ਨੂੰ। ਤੇ ਮੈਂ ਹਨਾ ਸਵੇਰ ਦਾ ਦੁੱਧ ਚੱਕਿਆ ਹੀ ਨਹੀਂ, ਸਿੱਧੇ ਉਬਾਲ ਕੇ ਰੱਖਿਆ ਹੋਇਆ ਸੀ। ਤੇ ਕੱਲ੍ਹ ਆਪਾਂ ਲਿਆਂਦਾ ਸੀ ਅਮੂਲ ਦਾ ਰੈੱਡ ਪੈਕਟ। ਦੇਖਿਆ ਕਿੰਨੀ ਮਲਾਈ ਨਿਕਲਦੀ ਆ। ਪੈਕਟ ਵਾਲੇ ਦੁੱਧ ਦੀ ਆਹੀ ਮੌਜ ਆ, ਬਹੁਤ ਸਾਰੀ ਮਲਾਈ ਨਿਕਲਦੀ ਆ। ਜੇ ਉੱਦਾਂ ਦੁੱਧ ਲਈਏ ਨਾ ਦੋਜੀ ਤੋਂ ਇੰਨੀ ਮਲਾਈ ਨਹੀਂ ਨਿਕਲਦੀ ਜਿੰਨੀ ਅਮੂਲ ਰੈੱਡ ਪੈਕਟ ਦੀ ਫੁੱਲ ਫੈਟ ਲਿਆ ਸੀ ਸਿੰਮੂ ਨੇ ਕੱਲ੍ਹ ਦੁੱਧ। ਤੇ ਮਲਾਈ ਚੈੱਕ ਕਰੋ। ਅੱਗੇ ਨਾ ਮੈਂ ਦੇਸੀ ਘਿਓ ਕੱਢਦੀ ਹੁੰਦੀ ਸੀ ਜਦੋਂ ਆਪਾਂ ਚੰਡੀਗੜ੍ਹ ਰਹਿੰਦੇ ਸੀ। ਆ ਜਾ ਭਰਾਵਾ। ਹਜੇ ਹਿੱਲਿਆ ਹੋਇਆ ਦੁੱਧ ਆ। ਜੇ ਇਹਦੇ ਵਿੱਚੋਂ ਮਾੜਾ ਵੀ ਨਾ ਲੈਂਦੇ ਨਾ ਆਪਾਂ ਦੁੱਧ, ਤਾਂ ਦੇਖਿਓ ਕਿੰਨੀ ਜ਼ਿਆਦਾ ਸਾਰੀ ਮਲਾਈ ਨਿਕਲਣੀ ਸੀ। ਇਹ ਹਜੇ ਨਾ ਹਿੱਲ ਚੁੱਕਾ ਆ, ਮਤਲਬ ਪੀ ਲਿਆ ਆ। ਜੇ ਪ੍ਰੋਪਰ 2 ਕਿਲੋ ਦੁੱਧ ਵਿੱਚ ਦੇਖਿਓ ਤਾਂ ਬਹੁਤ ਮਲਾਈ ਨਿਕਲ ਜਾਂਦੀ ਆ। ਫਾਇਦਾ ਵੈਸੇ ਪੈਕਟ ਵਾਲੇ ਦੁੱਧ ਦਾ। ਹੁਣ ਆਹ ਦੇਖਿਓ, ਆਹ ਹਜੇ ਇਹਦੇ ਵਿੱਚ ਦੁੱਧ ਯੂਜ਼ ਵੀ ਕੀਤਾ ਹੋਇਆ, ਰਾਤ ਦਾ ਆਪਾਂ ਪੀਤਾ ਹੋਇਆ ਆ। ਆਹ ਦੇਖੋ ਦੁੱਧ ਇਹ ਹੈਗਾ ਆ ਜੀ, ਪਰ ਆਹ ਦੇਖੋ ਨਾ ਪੂਰਾ ਗਾਂ ਦਾ ਦੁੱਧ ਆ। ਇਹਦੇ ਉੱਤੇ ਮਲਾਈ ਦੇਖ ਲਓ ਕਿੰਨੀ ਕੁ ਆਈ ਆ। ਮਲਾਈ ਦਾ ਫਰਕ ਦੇਖੋ। ਇਹ ਹੈ ਨਾ ਗਾਂ ਦਾ ਦੁੱਧ ਆ ਤੇ ਇਹਦੀ ਮਲਾਈ ਦੇਖੋ ਪੀਲੀ ਪੀਲੀ ਕਲਰ ਦੀ ਕਿੰਨੀ ਸੋਹਣੀ। ਗਾਂ ਦਾ ਦੁੱਧ ਲਈਦਾ ਨਾ। ਚਲੋ ਮਲਾਈ ਜੁੜ ਗਈ। ਇਬਾਦਤ ਨੂੰ ਮਲਾਈ ਬਹੁਤ ਜ਼ਿਆਦਾ ਪਸੰਦ ਆ। ਸਾਗ ਹੋਵੇ ਨਾ ਫੇਰ ਮਜ਼ਾ ਆਉਣਾ ਸੀ।
ਆਈ ਲਵ ਮਲਾਈ। ਕੁਛ ਤਾਂ ਨਿਕਲੀ ਮਲਾਈ, ਇਕੱਠੀ ਤਾਂ ਹੋਈ। ਲੋ ਜੀ, ਮਲਾਈ ਇਕੱਠੀ ਹੋ ਗਈ ਆਪਣੀ। ਅੱਗੇ ਨਾ ਇੰਨਾ ਇੰਨਾ ਦੁੱਧ, ਮਤਲਬ ਇੱਕ ਕੌਲੀ ਹੈ ਨਾ, ਮੈਂ ਮਲਾਈ ਜੋੜ ਕੇ ਆਪਾਂ ਖਾ ਵੀ ਲਈਦੀ ਹੁੰਦੀ ਸੀ ਤਾਂ ਮੈਂ ਜੋੜ ਵੀ ਲੈਂਦੀ ਹੁੰਦੀ ਸੀ। ਖਾਂਦੇ ਆ ਖੰਡ ਪਾ ਕੇ। ਪਹਿਲਾਂ ਮੈਂ ਦੁੱਧ ਰੱਖ ਦਵਾਂ। ਹਾਏ ਨੀ ਮਿੱਟੋ ਮਿੱਟੀ, ਦੱਸਾਂ ਤੈਨੂੰ ਮੈਂ, ਮਲਾਈ ਖਾ ਲਾ, ਆ ਜਾ। ਕੁੱਟਣਾ ਮੈਂ ਸ਼ੱਕਰ ਪਾ ਕੇ ਤੈਨੂੰ ਮਲਾਈ ਖਿਲਾਉਂਦੀ, ਰੁਕ ਜਾ ਹੁਣ ਤੈਨੂੰ ਮੈਂ ਦੱਸਦੀ ਆ। ਮਿੱਟੀ ਮਿੱਟੀ ਲੱਗੀ ਹੋਈ ਹੈ ਕਰਨ, ਮੈਂ ਕੁੱਟਣਾ ਵੜ ਕੇ ਤੈਨੂੰ ਬਾਤ ਹੈ। ਚੁੱਪ। ਦੁੱਧ ਹੁਣ ਆਪਾਂ ਕੱਲ੍ਹ ਨੂੰ ਲੈਣਾ ਨਹੀਂ ਕਿਉਂਕਿ ਦੁੱਧ ਕਾਫੀ ਜ਼ਿਆਦਾ ਹੋ ਗਿਆ ਆ। ਇਹ 'ਚ ਪਾ ਕੇ ਰੱਖ ਦਿੱਤਾ ਅੱਧਾ ਦੁੱਧ ਆਪਾਂ। ਤੇ ਇਹ ਦੇਖ ਲਓ ਜੀ, ਇਹਨਾਂ ਨੂੰ ਕਿੰਨਾ ਕੁਛ ਖਾਣ ਨੂੰ ਮਿਲਦਾ ਤੇ ਫਿਰ ਵੀ ਇਹਨਾਂ ਨੇ ਮਿੱਟੀ ਜ਼ਰੂਰ ਖਾਣੀ ਹੁੰਦੀ ਆ। ਨਿਆਣੇ ਹਨਾ ਬੇਇੱਜ਼ਤੀ ਕਰਾਉਂਦੇ ਆ। ਤੇ ਆਪਾਂ ਕੱਢੀ ਹੁਣ ਸ਼ੱਕਰ, ਮਲਾਈ ਦੇ ਵਿੱਚ ਸ਼ੱਕਰ ਪਾ ਕੇ ਖਾਂਦੇ ਆ। ਮੈਂ ਸ਼ੱਕਰ ਕੱਲ੍ਹ ਲਈ ਸੀ, ਆਏ ਰੱਬਾ, ਇੱਥੋਂ ਲਈ ਸੀ ਪਿੰਡੋਂ। ਭਾਜੀ ਆਏ ਸੀ ਸ਼ੱਕਰ ਵਾਲੇ, ਸ਼ੱਕਰ ਗੁੜ ਵਾਲੇ। ਮੈਨੂੰ ਕਿੰਨੇ ਦੀ ਲੈ ਕੇ ਗਏ? 70 ਰੁਪਏ ਕਿਲੋ ਲਾ ਕੇ ਗਏ ਮੈਨੂੰ ਲੱਗਦਾ। ਹਾਂ। ਲਓ ਜੀ, ਆਪਾਂ ਕੱਢੀ ਹੁਣ ਸ਼ੱਕਰ, ਸ਼ੱਕਰ, ਸ਼ੱਕਰ ਬੱਕਰ, ਸ਼ੱਕਰ ਬੱਕਰ, ਕਿਉਂਕਿ ਸਿੰਮੂ ਫਿਰ ਜ਼ਿਆਦਾ ਖਾ ਲੈਂਦੇ ਮਿੱਠਾ। ਆ ਰਹੀ ਆਪਣੀ ਸ਼ੱਕਰ ਤੇ ਆ ਰਹੀ ਆਪਣੀ ਮਲਾਈ। ਚਮਚਾ ਲਾਉਂਦੇ ਸ਼ੱਕਰ ਵਾਸਤੇ ਇੱਕ। ਲਓ ਜੀ, ਇੰਨੀ ਕੁ ਸ਼ੱਕਰ ਪਾ ਕੇ ਦੇਖਦੇ ਕਿੱਦਾਂ ਦੀ ਹੁੰਦੀ, ਕਿੱਦਾਂ ਦੀ ਨਹੀਂ। Mix up, mix up, mix up. ਦੇਸੀ ਖਾਣਾ ਇਬਾਦਤ ਨੂੰ ਖਿਲਾਉਂਦੇ ਆ। ਇਬਾਦਤ ਨੂੰ ਉੱਦਾਂ ਵੀ ਬਹੁਤ ਜ਼ਿਆਦਾ ਪਸੰਦ ਆ। ਪੱਕਾ ਚਮਚਾ ਰੱਖ ਲੈਣਾ। ਮਿਕਸ ਅਪ, ਮਿਕਸ ਅਪ ਕਰ ਲਿਆ ਆਪਾਂ ਸ਼ੱਕਰ ਦੇ ਵਿੱਚ ਮਲਾਈ। ਤੇ ਕਾਕੇ ਨੂੰ ਖਿਲਾਉਂਦੇ ਹੁਣ ਆਪਣੇ ਨੂੰ। ਇਬਾਦਤ, ਆ ਲੈ ਤੇਰੀ ਫੇਵਰੇਟ ਮਲਾਈ ਵਿਦ ਸ਼ੱਕਰ। ਰੁਕ ਜੋ, ਖਿਲਾਉਂਦੇ। ਰੁਕੋ, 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 ਰੁਕੋ।
Yay. Kind of ball is that?
ਮਿੱਟੀ ਨਾ ਖਾਇਆ ਕਰ, ਠੀਕ ਆ? ਹੈਲਦੀ ਹੈਲਦੀ ਚੀਜ਼ਾਂ ਖਾਇਆ ਕਰ। ਪਹਿਲਾਂ ਆਹ ਖਾਓ, ਪਹਿਲਾਂ ਆਹ ਖਾਓ।
ਇਬਾਦਤ ਸੁੱਤੀ ਪਈ ਆ ਤੇ ਇਹਦੇ ਸੁੱਤੇ ਸੁੱਤੇ ਪਏ ਮੈਂ ਧੋਂਦੀ ਪਈ ਸੀ ਇਹਨਾਂ ਦੇ ਕੱਪੜੇ। ਮੈਂ ਕਿਹਾ ਮਸ਼ੀਨ 'ਚ ਹੀ ਧੋ ਲੈਂਦੀ ਹਾਂ ਅੱਜ ਮੈਂ ਕੱਪੜੇ ਇਹਨਾਂ ਦੇ ਸੀ, ਕਿਉਂਕਿ ਫੇਰ ਧੁੱਪ ਨਿਕਲਦੀ ਨਹੀਂ ਹੈਗੀ। ਉੱਦਾਂ ਤਾਂ ਅੱਜ ਹੈਗੀ ਸੀ, ਸੁੱਕਦੇ ਨਹੀਂ ਹੈਗੇ, 2-3 ਦਿਨ ਲਾ ਕੇ ਸੁੱਕਦੇ ਆ। ਤੇ ਮਸ਼ੀਨ 'ਚ ਸੁੱਕਦੇ ਪਏ ਕੱਪੜੇ ਨਿਆਣਿਆਂ ਦੇ ਤੇ ਮੈਂ ਆਟਾ ਗੁੰਨ ਕੇ ਰੋਟੀ ਪਕਾ ਲਈ ਆ ਜੀ। ਹੁਣ ਆਪਾਂ ਚੱਕ ਲਈ ਆਟਾ ਤੇ ਜੈਵੂ ਕਾਕਾ ਵੀ ਸੁੱਤਾ ਪਿਆ ਆ ਜੀ। ਇਹ ਟਿਫਨ ਬਾਕਸ ਦੇਖਦੇ ਹੋਏ ਜੈਵੂ ਕਾਕੇ ਨੂੰ ਦੇਖ ਲਓ। ਦੋਨੇ ਕਾਕੇ ਸੁੱਤੇ ਆ। ਮੈਂ ਕਿਹਾ ਇਹਨਾਂ ਦੇ ਸੁੱਤੇ ਸੁੱਤੇ ਪਏ ਹੈ ਨਾ, ਸਾਰਾ ਘਰ ਦਾ ਕੰਮ ਕਰ ਦਈਏ। ਜਦੋਂ ਉੱਠ ਗਏ ਹੈ ਨਾ ਇਹ ਦੋ ਸ਼ੈਤਾਨ ਕਾਕੇ, ਫਿਰ ਇਹਨਾਂ ਨੇ ਕੁਛ ਨਹੀਂ ਕਰਨ ਦੇਣਾ, ਕੁਛ ਵੀ ਨਹੀਂ, ਟਿੱਡੇ ਮਿੱਡੇ ਜੇ। ਮੈਨੂੰ ਪਤਾ ਸੀ ਕਿ ਜੈਵੂ ਨੇ, ਸੋਰੀ, ਇਬਾਦਤ ਨੇ ਉੱਠ ਜਾਣਾ, ਫਿਰ ਕੋਈ ਕੰਮ ਨਹੀਂ ਹੋਣਾ। ਮਸ਼ੀਨ ਲਾ ਦਈਏ। ਉਹਦੇ ਉੱਠ ਕੇ ਬੈਠੀ। ਇਹ ਹਾਏ, ਭੋਲੇ ਕਾਕੇ ਉੱਠ ਗਿਆ। ਰੁਕ ਜਾ।